ਹਾਂ ਸਰ ਪਲੀਜ਼ ਦੇ ਜਿਹੜਾ ਸਾਡੀ ਸਬ-ਡਿਵੀਜ਼ਨ ਬੁੜਲਾਡਾ 'ਚ ਇੱਕ ਗੁਰਗਾ ਜਿਹੜਾ ਬੰਬੀਹਾ ਗੈਂਗ ਦਾ ਉਹ ਸਾਡੇ ਹੱਥ ਲੱਗਾ ਔਰ ਬੁਰਾਨੇ ਚੈਕਿੰਗ ਅੰਡਰ ਡੀਐਸਪੀ ਡੀ ਬਾਟੀਜੀ ਔਰ ਸਿਕੰਦਰ ਸਿੰਘ ਡੀਐਸਪੀ ਸਬ-ਡਿਵੀਜ਼ਨ ਬੁੜਲਾਡਾ ਔਰ ਇਹਨਾਂ ਦੇ ਨਾਲ ਐਸਐਚਓ ਬੁੜਲਾਡਾ ਇਹਨਾਂ ਨੇ ਜਦੋਂ ਇਹ ਚੈਕਿੰਗ ਦੇ ਦੌਰਾਨ ਸ਼ੱਕੀ ਦੇ ਵਿੱਚ ਇੱਕ ਬੰਦਾ ਜਿਹੜਾ ਸਾਡੇ ਜਿਹੜਾ ਇਸ ਗੁਰਗਾ ਜਿਹੜਾ ਬੰਬੀਹਾ ਗੈਂਗ ਦਾ ਉਹਦਾ ਹੱਥ ਲੱਗਾ ਉਹਦਾ ਨਾਂ ਹੈਗਾ ਰਾਮਬਖਸ਼ ਉਰਫ ਬਖਸ਼ੀ ਜਿਹੜਾ ਕਿ ਪਿੰਡ ਸੁਖਚੈਨ ਜ਼ਿਲ੍ਹਾ ਹਰਿਆਣੇ ਦਾ ਰਹਿਣ ਵਾਲਾ ਹੈ। ਜ਼ਿਲ੍ਹਾ सिरसा ਹਰਿਆਣੇ ਦਾ। ਔਰ ਇਹਦੇ ਕੋਲੋਂ ਸਾਨੂੰ ਜਿਹੜਾ ਤਿੰਨ ਰਿਵੋਲਵਰ ਜਿਹੜੇ ਸਾਨੂੰ ਬਰਾਮਦ ਹੋਏ ਐ ਇੱਕ ਦੇਸੀ ਕਟਾ ਔਰ ਦੋ ਬਤੀਬੋਰ ਦੇ ਵਿਦ ਅਲੋਂਗ ਵਿਦ ਲਾਈਵ ਰਾਉਂਡਸ। ਔਰ ਜੀ.ਡੀ. ਪੋਸ਼ਕੇਸ਼ ਤੋਂ ਸਾਨੂੰ ਜਿਹੜਾ ਇਹ ਫੜਿਆ ਸੀ ਕਿ ਹੁਣ ਇਹ ਪਤਾ ਲੱਗਾ ਕਿ ਕੁਝ ਦਿਨ ਪਹਿਲਾਂ ਇਹਨੇ ਹਰਿਆਣੇ ਦੇ ਵਿੱਚ ਹੀ ਬੜਾ ਗੁੜਾ ठाणे ਦੇ ਏਰੀਏ ਵਿੱਚ ਜਿਲ੍ਹਾ सिरसा ਦੇ ਵਿੱਚ ਹਰਿਆਣੇ ਵਿੱਚ ਉੱਥੇ ਇਹਨੇ ਦੋ ਵਾਰ ਦਾ ਤਾਂ ਜਿੱਥੇ ਗੋੜੀ ਚਲਾਈ ਹੈ ਉਹਦੇ ਵਿੱਚ ਉਹ ਇਹਨੇ ਕੀਤੀਆਂ ਨੇ ਆਲਰੇਡੀ ਇੱਥੇ ਉੱਥੇ ਹਰਿਆਣੇ ਦੇ ਵਿੱਚ सिरसा ਦੇ ਵਿੱਚ ਇੱਥੇ 3 ਐਫਆਈਆ ਰਾਂ ਦਰਜਾ ਜਿਹਦੇ ਚ ਇਹ ਹਣ ਪਗੋੜਾ ਔਰ ਵਾਂਟਡ ਸੀਗਾ ਔਰ ਇਹ ਸਾਡੇ ਹੱਥ ਲੱਗ ਗਿਆ ਔਰ ਅਸੀਂ ਇਹਦਾ ਅੱਜ ਰਿਵਾਰਡ ਲੈ ਕੇ ਔਰ ਡੁੰਗਾਈ ਨਾਲ ਪੁਛਗਿਸ਼ ਕਰਾਂਗੇ ਔਰ ਜੇ ਕੋਈ ਇੱਥੇ ਤੇ ਵੀ ਇਹਦਾ ਦਾ ਕੋਈ ਅਗੋ ਕੀ ਇਹਦਾ ਇਹਨਾਂ ਦੀ ਏਮ ਹੈ ਉਹ ਵੀ ਅਸੀਂ ਪੂਰਾ ਜਿਹੜਾ ਦੁੱਧਾ ਦੁੱਧ ਪਾਲੀ ਦਾ ਪਾਣੀ ਕਰਾਂਗੇ ਤੇ ਤੁਹਾਨੂੰ ਜੋ ਵੀ ਸਾਨੂੰ ਇੰਟਰੋਗੇਸ਼ਨ ਚ ਇਨਫੋਰਮੇਸ਼ਨ ਨਿਕਲੇਗੀ ਜੋ ਹੋ ਰਿਕਵਰੀ ਹੁੰਦੀ ਹੈ ਤੇ ਤੁਹਾਡੇ ਨਾਲ ਸਾਂਝੀ ਕੀਤੀ ਜਾਏ ਸਰ ਹੋਰ ਕਿੰਨੇ ਕੁ ਮਾਮਲੇ ਦਰਜ ਹੈਗੇ ਜੀ ਇਸ ਤੇ ਇਹਦੇ ਉੱਤੇ ਟੋਟਲ 6 ਪਰਚੇ ਦਰਜ ਨੇ ਜੀ ਔਰ ਜਿੱਦਾਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਗੰਬੀਆ ਗੈਂਗ ਦਾ ਮੈਂਬਰ ਆਏ ਗੁਰਗਾ ਔਰ ਸਾਨੂੰ ਇਹਦੀ ਤਹ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ ਸਰ ਇਹ ਹੋਇਆ ਇੱਥੇ ਵੀ ਕੋ ਇਹੋ ਜਿਹੀ ਕੋ ਮਨਸ਼ਾ ਚ ਕਿਉਂ ਇਹ ਘੁੰਮ ਰਿਆ ਸੀਗਾ ਕੀ ਕਾਰਨ ਹੈ ਉੱਥੇ ਤੇ ਵਾਂਟਿਡ ਹੀ ਸੀਗਾ ਪਰ ਅਸੀਂ ਪੂਰਾ ਉਹਨਾਂ ਨਾਲ ਵੀ ਤਾਲਮੇਲ ਕਰਕੇ ਅਗਲੀ ਜਿਹੜੀ ਕਾਰਵਾਈ ਆਮਚ ਲਿਆ